ਆਖਰਕਾਰ ਨਾ ਮਾਂ ਪਿਓ ਹੀ ਕੰਮ ਆਉਂਦੇ ਆ।
ਉਹ ਮਾਂ ਪਿਓ ਦੇ ਆਉਂਦੇ ਆ, ਜਿਹਦੇ ਮਗਰ ਲੱਗ ਕੇ ਤੁਸੀਂ ਸਾਰਾ ਕੰਮ ਇਹ ਕੀਤਾ ਸੀ, ਉਹਦੇ ਕੋਲ ਚੱਲ ਜਾਣਾ ਸੀ ਤੁਸੀਂ।
ਕੋਈ ਗੱਲ ਨਹੀਂ, ਆ ਸਿਆਪਾ ਇੱਕ ਵਾਰ ਨਾ ਗਲੋਂ ਲੱਥ ਲੈਣ ਦੇ, ਤੇਰਾ ਵਿਆਹ ਫੇਰ ਕਰ ਦਾਂਗੇ।
ਅਜੇ ਵੀ ਤੈਨੂੰ ਵਿਆਹ ਦੀ ਪਈ ਆ। ਪਹਿਲਾ ਵਿਆਹ ਕਰਕੇ ਨਾ ਉਹਨੂੰ ਤਾਂ ਰੰਗ ਭਾਗ ਲਾਤੇ ਆ ਤੂੰ। ਇੱਕ ਉਹ ਮੈਨੂੰ ਕਲਹਿਣੇ ਟੱਕਰ ਕੇ ਰਿਸ਼ਤੇਦਾਰ ਬੁਰੀਆਂ ਪਾਪਾਂ ਨੂੰ ਮੇਰਾ ਉੱਥੇ ਵਿਆਹ ਹੋ ਗਿਆ, ਤੇ ਉੱਤੋਂ ਤੁਸੀਂ ਲਾਲਚ ਨੂੰ ਪੈ ਗਏ ਵੀ ਗੱਡੀ ਨਹੀਂ ਆਈ, ਸਾਡਾ ਨੱਕ ਨਹੀਂ ਰਹਿਣਾ ਕਿਤੇ ਵੀ। ਹੁਣ ਨਹੀਂ ਲੋਕਾਂ ਨੂੰ ਪਤਾ ਲੱਗਾ।
ਚੱਲ ਜਾਣ ਦੇ ਗੱਲ ਹੁਣ, ਜੇ ਗਲਤੀ ਹੋ ਹੀ ਗਈ ਆ ਤੇ।
ਉਹ ਮੈਂ ਤੇ ਡੈਡੀ ਜੀ ਆਇਆ ਸੀ ਤੁਹਾਨੂੰ ਮਿਲਣ ਗਿਲਣ, ਤੇ ਇਦਾਂ ਕਰੋ, ਮਹੀਨਾ ਕੁ ਕੱਢੋ ਤੁਸੀਂ ਇੱਥੇ ਹੁਣ, ਤੇ ਜੇ ਬਹੁਤੀ ਗੱਲ ਵਾ ਨਾ, ਮੈਂ ਉੱਥੇ ਕਾਗਜ਼ ਪੱਤਰ ਭਰਨਾ ਵਾ ਤੁਹਾਡੇ, ਤੇ ਨਾਲ ਹੀ ਲੈ ਜਾਊਂਗਾ ਮੁੜ ਕੇ ਤੁਹਾਨੂੰ।
ਰਮਨ, ਮੈਂ ਲਵਲੀ ਨੂੰ ਲੱਗਾ ਸੀ ਦੱਸਣ ਰੁਪਿੰਦਰ ਦੀ ਰਿਪੋਰਟ ਬਾਰੇ, ਤੇ ਤੂੰ ਮੈਨੂੰ ਦੱਸਣ ਨਹੀਂ ਦਿੱਤਾ।
ਸਾਨੂੰ ਤਾਂ ਇਸ਼ਾਰਾ ਮਾਰਿਆ ਸੀ, ਮੈਂ ਕਿਹਾ ਸਾਡੀ ਗੱਲ ਸੁਣ ਕੇ ਨਾ ਉਹ ਜਜ਼ਬਾਤੀ ਨਾ ਹੋ ਜੇ, ਜਾਂ ਕਿ ਇਹ ਨਾ ਹੋਵੇ ਵੀ ਪੁਲਿਸ ਨੂੰ ਦੱਸ ਦੇ। ਇਹ ਜੇ ਰਾਜ ਵਾ ਨਾ ਤੇ ਰਾਜ ਛੁਪਿਆ ਹੀ ਰਹਿਣ ਦੋ ਹੁਣ, ਇਹ ਗੱਲ ਬਾਹਰ ਨਾ ਹੀ ਕੱਢੋ ਤੇ ਚੰਗੀ ਗੱਲ ਵਾ।